ਮੇਰੇ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਰਹਿੰਦੇ ਹੋਏ ਪੰਜਾਬੀ ਭਰਾਵਾਂ ਅਤੇ ਹਿੰਦੂ ਭਰਾਵਾਂ ਨੂੰ ਮੇਰੇ ਵੱਲੋਂ ਰਾਮ ਰਾਮ, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼, ਨਮਸਤੇ। ਅੱਜ ਮੈਂ ਕਹਾਣੀ ਸ੍ਰੀ ਰਾਮਚੰਦਰ ਤੇ ਲਛਮਣ ਜੀ ਦੀ ਸੁਣਾਉਣ ਜਾ ਰਿਹਾ। ਜਿਹੜਾ ਰਾਮਚੰਦਰ ਜੀ ਦਾ ਮੰਦਰ ਪਹਿਲਾਂ ਤਾਂ ਸਥਾਪਿਤ ਕੀਤਾ ਗਿਆ, ਉਹਦੀਆਂ ਸਾਰੇ ਹਿੰਦੂ ਭਰਾਵਾਂ ਨੂੰ ਲੱਖ ਲੱਖ ਵਧਾਈਆਂ। ਜਿਹੜਾ ਰਾਮ ਮੰਦਰ ਦਾ ਨਿਰਮਾਣ ਗੌਰਮੈਂਟ ਮੋਦੀ ਸਰਕਾਰ ਨੇ ਵੀ ਬਹੁਤ ਜ਼ੋਰ ਲਾਇਆ ਮੰਦਰ ਬਣਾਉਣ ਵਿੱਚ, ਸਾਰੇ ਹਿੰਦੂ ਭਰਾਵਾਂ ਦਾ ਬਹੁਤ ਯੋਗਦਾਨ ਰਿਹਾ। ਤਾਂ ਜਿਹਦਾ ਕਹਿੰਦੇ ਨੇ ਵਿਆਹ ਹੋਵੇ ਉਸ ਦੇ ਗੀਤ ਗਾਉਣੇ ਚਾਹੀਦੇ ਨੇ ਆਪਾਂ ਨੂੰ। ਉਸੇ ਵਿਸ਼ੇ 'ਤੇ ਅੱਜ ਮੈਂ ਸ੍ਰੀ ਰਾਮਚੰਦਰ ਜੀ ਦੀ ਤੁਹਾਡੇ ਨਾਲ ਯਾਦਾਂ ਸਾਂਝੀਆਂ ਕਰਦੇ ਹਾਂ। ਤਾਂ ਕਹਿੰਦੇ ਰਾਮਚੰਦਰ ਤੇ ਲਛਮਣ ਜੀ ਜਦੋਂ ਅਯੁੱਧਿਆ 'ਚ ਜਾਂਦੇ ਤੇ ਤਾਂ ਉੱਥੇ ਦੇ ਲੋਕ ਉਡੀਕਦੇ ਰਹਿੰਦੇ ਤੇ ਆਪਦੇ ਘਰਾਂ ਦੀ ਸਫਾਈ ਕਰਦੇ, ਸਾਫ ਸੁਥਰੇ, ਵੀ ਰਾਮਚੰਦਰ ਜੀ ਆਉਣਗੇ, ਸਾਡੀ ਕੁਲੀ ਨੂੰ ਨਿਮਾਣੀ ਜੀ ਨੂੰ ਭਾਗ ਲਾਉਣਗੇ, ਕਿ ਅਵਤਾਰ ਚੱਲ ਕੇ ਜਾਂਦੇ। ਤਾਂ ਪਹਿਲਾਂ ਜਦੋਂ ਉਹ ਗਏ ਇੱਕ ਸਾਫ ਕੁਲੀ 'ਚ, ਇੱਕ ਸਾਫ ਸੁਥਰੇ ਬੰਦੇ ਦੇ, ਤਾਂ ਉੱਥੇ ਕੁਲੀ 'ਚ ਚਰਨ ਪਾਏ। ਜਦੋਂ ਦੇਖਿਆ ਵੀ ਕੋਈ ਬਾਲ ਬੱਚਾ ਤਾਂ ਹੈ ਹੀ ਨਹੀਂ, ਬੱਚੇ ਤਾਂ ਕੋਈ ਖੇਡਦੇ ਹੀ ਨਹੀਂ, ਇਹ ਘਰ ਤਾਂ ਪਵਿੱਤਰ ਹੋ ਨਹੀਂ ਸਕਦਾ। ਰਾਮਚੰਦਰ ਜੀ ਪਵਿੱਤਰ ਮੰਨਦੇ ਤੇ ਜਿੱਥੇ ਜਵਾਕ ਖੇਡਦੇ ਹੁੰਦੇ ਤੇ ਵੀ ਕੋਈ ਘੜਾ ਪਾਣੀ ਦਾ ਪਿਆ ਜਿਵੇਂ, ਉੱਥੋਂ ਜਵਾਕ ਵਿੱਚੇ ਗਲਾਸ ਭਰੇ, ਵਿੱਚੇ ਪੀਵੇ, ਅੱਧਾ ਵਿੱਚ ਪਾਵੇ। ਤਾਂ ਰਾਮਚੰਦਰ ਜੀ ਕਹਿੰਦੇ ਤੇ ਤਾਂ ਉਹ ਕਹਿਣ ਲੱਗਿਆ ਸੁਥਰਾ ਤੇ ਜਿਹੜਾ ਕੁੱਲੀ ਦਾ ਰਹਿਣ ਵਾਲਾ, ਉਹ ਕਹਿੰਦਾ ਜੀ ਲਓ ਜੀ ਰਾਮਚੰਦਰ ਜੀ ਪਾਣੀ ਪੀਓ, ਮੇਰੇ ਸੈਨ ਸਾਹਿਬ ਤੁਸੀਂ ਪਰਮਾਤਮਾ ਪਾਣੀ ਪੀਓ। ਕਹਿੰਦਾ ਵੀ ਰਾਮਚੰਦਰ ਜੀ ਕਹਿਣ ਲੱਗੇ ਨਹੀਂ ਬਈ, ਪਾਣੀ ਤੇਰੇ ਪੀਣ ਦਾ ਤੇਰੀ ਕੁੱਲੀ 'ਚੋਂ ਜੀਅ ਨਹੀਂ ਕਰਦਾ, ਮਨ ਨਹੀਂ ਕਰਦਾ ਪਾਣੀ ਪੀਣ ਨੂੰ, ਵੀ ਤੈਂ ਆਪ ਤਾਂ ਬਹੁਤ ਸਫਾਈ ਰੱਖੀ ਹੈ, ਗੱਲ ਕਰ ਵੀ ਜਿਹੜੀ ਸਫਾਈ ਹੋਣੀ ਤੀ, ਤੈਂ ਕੋਈ ਬਾਲ ਬੱਚਾ ਨਹੀਂ ਤੇਰੇ ਇੱਥੇ, ਸ ਸਫਾਈ ਤਾਂ ਬਾਲ ਬੱਚੇ ਹੋਣ ਜਿੱਥੇ ਜਿੱਥੇ ਦੇਖਣ ਨੂੰ ਲੋਕਾਂ ਦੇ ਵੀ ਇਹ ਗੰਦ ਪਾ ਰੱਖਿਆ ਬੱਚਿਆਂ ਨੇ, ਉੱਥੇ ਸਾਰੇ ਫੁੱਲ ਖਿੜਦੇ ਨੇ, ਉੱਥੇ ਜਾ ਕੇ ਜਵਾਕਾਂ ਜਾ ਕੇ ਮੈਂ ਰੋਟੀ ਵੀ ਬੱਚਿਆਂ ਨੇ ਖਾਂਦਾ, ਕੋਈ ਝੂਠ ਦਾ ਸ੍ਰੀ ਰਾਮਚੰਦਰ ਜੀ ਨੂੰ ਹੈ ਨਹੀਂ ਤੀ, ਨਾ ਝੂਠ ਦਾ, ਨਾ ਜਾਤ ਪਾਤ ਦਾ, ਕਿਉਂਕਿ ਹੁਣ ਮੰਦਰ ਵਿੱਚ ਵੀ ਬਿਨ ਜਾਤ ਪਾਤ ਤੋਂ ਲੈ ਕੇ ਬਹੁਤ ਵਧੀਆ ਲੋਕਾਂ ਨੇ ਰਾਮ ਜੀ ਮੰਦਰ ਦੀ ਬਹੁਤ ਵਧੀਆ ਉਸਾਰੀ ਕਰਾਈ ਹੈ। ਤਾਂ ਗਾਹਾਂ ਗਏ, ਜਦੋਂ ਗਾਹਾਂ ਗਏ ਹੋਏ ਰਾਮਚੰਦਰ ਜੀ ਤਾਂ ਲక్ష్ਮਣ ਜੀ ਵੀ ਨਾਲੇ ਤੇ, ਤਾਂ ਇੱਕ ਭਿਲਣੀ ਬੇਰ ਚੁਗਦੀ ਫਿਰਦੀ ਹੈ। ਜਿਹੜਾ ਬੇਰ ਮਿੱਠਾ ਲੱਗਦਾ ਉਹਨੂੰ ਆਪਦੇ ਟੋਕਰੀ 'ਚ ਪਾ ਲੈਂਦੀ ਹੈ, ਛੋਟੀ ਜਿਹੀ ਟੋਕਰੀ ਤੀ ਵੀ ਜਿਹੜਾ ਖੱਟਾ ਲੱਗਦੀ ਤੀ ਉਹਨੂੰ ਥੱਲੇ ਗੇਰ ਦਿੰਦੀ ਤੀ। ਉਹਦੇ ਮਨ 'ਚ ਸਰਧਾ ਤੀ ਵੀ ਮੇਰੇ ਪ੍ਰਭੂ ਰਾਮਚੰਦਰ ਜੀ ਆਉਣਗੇ ਜੀ, ਵੀ ਕੁੱਲੀ ਨੂੰ ਭਾਗ ਲਾਉਣਗੇ, ਮੈਂ ਮਿੱਠੇ ਮਿੱਠੇ ਬੇਰ ਖਵਾਊਂ। ਗਬੀ ਗਰੀਬ ਤੀ, ਉਹਦੀ ਆਸ ਤਾਂ ਇਹ ਤੀ ਵੀ ਮੈਂ ਰਾਮਚੰਦਰ ਜੀ ਨੂੰ ਕਿਤੇ ਖੱਟਾ ਬੇਰ ਨਾ ਵਗ ਜੇ, ਮੇਰੇ ਰਾਮਚੰਦਰ ਜੀ ਭਗਵਾਨ ਮੇਰੀ ਕੁੱਲੀ 'ਚ ਚਰਨ ਪਾਉਣਗੇ, ਜਦੋਂ ਮੈਂ ਉਹਨਾਂ ਨੂੰ ਕਹੂੰ ਵੀ ਬੇਰ ਖਾ ਲਓ, ਉਹਨਾਂ ਨੇ ਖਾਣੇ ਖਾਣੇ ਨੇ, ਮਿੱਠੇ ਲੱਗਣਗੇ ਤਾਂ ਉਹ ਖੱਟਾ ਉਹਨਾਂ ਨੂੰ ਕੋਈ ਜਾਵੇ। ਤਾਂ ਗਾਹਾਂ ਗਏ ਜਦੋਂ ਭਿਲਣੀ ਦੇ ਜਿੱਥੇ ਬੇਰ ਚੁਗਦੀ ਤੀ, ਉਹਦੀ ਉਹਨੇ ਭਿਲਣੀ ਨੇ ਆਪਦਾ ਬੋਹੀਆ ਭਰ ਰੱਖਿਆ ਬੇਰਾਂ ਦਾ, ਮਿੱਠੇ ਮਿੱਠਿਆਂ ਦਾ, ਕਿਉਂ ਟੱਕ ਲੱਗੇ ਹੋਏ ਦੰਦਾਂ ਦੇ। ਤਾਂ ਰਾਮ ਜੀ ਜਾ ਕੇ ਬੇਰ ਖਾਣ ਲੱਗੇ। ਜਦੋਂ ਬੇਰ ਖਾਣ ਲੱਗੇ ਤਾਂ ਲక్ష్ਮਣ ਕਹਿਣ ਲੱਗੇ, ਲక్ష్ਮਣ ਨੂੰ ਕਹਿਣ ਲੱਗੇ, ਖਾ ਲਾ ਬਈ ਤੂੰ ਵੀ ਲక్ష్ਮਣ, ਤੂੰ ਕਿਉਂ ਨਹੀਂ ਖਾਂਦਾ? ਕਹਿੰਦਾ ਨਾ। ਰਾਮਚੰਦਰ ਜੀ ਬੋਲੇ, ਕਹਿੰਦਾ ਕਿਉਂ ਨਹੀਂ ਖਾਂਦੇ? ਕਹਿੰਦਾ ਨਾ ਜੀ, ਇਹ ਤਾਂ ਝੂਠੇ ਬੇਰ ਨੇ, ਤੁਸੀਂ ਖਬਰਾਂ ਕਿਵੇਂ ਖਾਈ ਜਾਂਦੇ ਹੋ? ਤਾਂ ਕਹਿਣ ਲੱਗੇ ਰਾਮਚੰਦਰ ਜੀ ਲక్ష్ਮਣ ਨੂੰ ਵੀ ਲక్ష్ਮਣ, ਇਹ ਤਾਂ ਕਿੰਨੇ ਸਤਿਕਾਰ ਨਾਲ, ਕਿੰਨੇ ਆਦਰ ਨਾਲ ਆਪਣੇ ਵਾਸਤੇ ਵੀ ਕਿਤੇ ਰਾਮਚੰਦਰ ਜੀ ਆਉਣਗੇ ਵੀ ਬੇਰ ਖੱਟੇ ਖੱਟਾ ਨਾ, ਮੂੰਹ ਨੂੰ ਖੱਟਾ ਨਾ ਲੱਗ ਜੇ, ਇਹ ਤਾਂ ਕਿੰਨੇ ਆਦਰ ਤੇ ਸਤਿਕਾਰ ਨਾਲ ਆਪਣੇ ਵਾਸਤੇ ਇਕੱਠੇ ਕਰੇ ਨੇ। ਇਹਨੇ ਮਿੱਠਾ ਵੀ ਆਪਣੇ ਵਾਸਤੇ ਚੈੱਕ ਕਰਿਆ ਵੀ ਬੇਰਾਂ ਦਾ ਵੀ ਮਿਠਾਸ ਵਾਲੇ ਹੁਣ, ਲక్ష్ਮਣ ਖਾ ਲੈ। ਰਾਮਚੰਦਰ ਜੀ ਨੂੰ ਕਹਿਣ ਲੱਗੇ, ਰਾਮਚੰਦਰ ਜੀ ਕਹਿਣ ਲੱਗੇ, ਕਹਿੰਦਾ ਲక్ష్ਮਣ ਕਹਿੰਦਾ ਨਹੀਂ ਮੈਂ ਨਹੀਂ ਖਾਣਾ। ਤਾਂ ਰਾਮਚੰਦਰ ਜੀ ਕਹਿੰਦੇ ਕਹਿੰਦੇ ਤੈਨੂੰ ਇਹ ਇੱਕ ਦਿਨ ਖਾਣਾ ਪੈਣਾ, ਤੈਨੂੰ ਇਹ ਬੇਰ ਇੱਕ ਦਿਨ ਖਾਣਾ ਪੈਣਾ ਲక్ష్ਮਣ, ਜਿਹੜੇ ਮਰਜ਼ੀ ਹਾਲਾਤ 'ਚ ਦੇਖੀ ਤੈਨੂੰ ਇਹੀ ਬੇਰ ਖਾਣਾ ਪੈਣਾ ਤੈਨੂੰ। ਤਾਂ ਲక్ష్ਮਣ ਕਹਿੰਦਾ ਐ ਕਿਵੇਂ ਖਵਾ ਦੋਗੇ? ਕਹਿੰਦਾ ਹਾਂ ਖਾਣਾ ਪੈਣਾ। ਤਾਂ ਫਿਰ ਉਹਨਾਂ ਨੂੰ ਬਨਵਾਸ ਪਿਆ ਰਾਮਚੰਦਰ ਤੇ ਲక్ష్ਮਣ ਜੀ ਨੂੰ, ਨਾਲ ਸੀਤਾ ਮਾਤਾ ਦੀ। ਜਦੋਂ ਉਹ ਇੱਕ ਜੰਗਲ ਦੇ ਵਿੱਚੋਂ ਸੀਤਾ ਮਾਤਾ ਨੂੰ ਚੁਰਾ ਕੇ ਰਾਵਣ ਲੈ ਗਿਆ, ਤਾਂ ਉੱਥੇ ਜਦੋਂ ਉਹਨਾਂ ਦਾ ਯੁੱਧ ਹੋਇਆ ਸ੍ਰੀ ਲੰਕਾ ਦੇ ਵਿੱਚ, ਉੱਥੇ ਸ੍ਰੀ ਲక్ష్ਮਣ ਜੀ ਨੂੰ ਮੁਰਸਾ ਆ ਗਈ। ਮੁਰਸਾ ਜਾਣੀ ਕਿ ਜ਼ਿਆਦਾ ਫੱਟੜ ਹੋ ਜਾਂਦਾ ਬੰਦਾ, ਮੌਤ ਦੇ ਕਿਨਾਰੇ ਜੇ। ਤਾਂ ਉੱਥੇ ਰਾਮਚੰਦਰ ਜੀ ਕਹਿਣ ਲੱਗੇ, ਲੈ ਵੈਦ ਨੂੰ ਬੁਲਾਈਏ। ਤਾਂ ਲਛਮਣ ਨੂੰ ਕੋਈ ਦੇਸੀ ਜੜੀ ਬੂਟੀਆਂ ਦਾ ਇਲਾਜ ਹੁੰਦੇ ਅੱਗੇ। ਹੁਣ ਤਾਂ ਜੇ ਮਾੜਾ ਜਿਹਾ ਸਿਰ ਦੁਖਦਾ, ਅਗਲਾ ਕਹਿੰਦਾ ਚਲੋ ਪਟਿਆਲੇ ਜਾਂ ਚੰਡੀਗੜ੍ਹ। ਅੱਗੇ ਨਹੀਂ ਤੀ, ਅੱਗੇ ਦੇਸੀ ਵੈਦ ਹੁੰਦੇ ਤੇ ਉਹ ਵੈਦ ਪਹਾੜੀਆਂ 'ਚੋਂ ਜੜੀਆਂ ਬੂਟੀਆਂ ਇਕੱਠੀਆਂ ਕਰਦੇ, ਆਮ ਖੇਤਾਂ 'ਚੋਂ, ਕਿਉਂ ਕੱਲਰ ਮੈਦਾਨ ਪਏ ਹੁੰਦੇ, ਬੂਟੀਆਂ ਹੁੰਦੀਆਂ ਤੀਆਂ, ਵਧੀਆ ਤੋਂ ਵਧੀਆ ਦਵਾਈਆਂ ਬਣਦੀਆਂ ਤੀਆਂ। ਤਾਂ ਉਹ ਬੂਟੀਆਂ ਤੋਂ ਇਕੱਠਾ ਕਰਦੇ ਤੇ ਬੰਦੇ ਨੂੰ ਬੂਟੀਆਂ ਨਾਲ ਬਚਾ ਲੈਂਦੇ ਤੇ। ਕੁਛ ਦਵਾਈ ਬਣਾ ਕੇ, ਕੁਛ ਆਪਦੀ ਜਿਹੜੀ ਵਿੱਦਿਆ ਸ਼ਾਸਤਰ 'ਤੇ ਵੈਦਾਂ ਲਵੇ ਉਹਨਾਂ ਨਾਲ, ਕੁਛ ਆਪਦੀ ਬੁੱਧੀ ਅਨੁਸਾਰ ਉਹ ਬੰਦੇ ਦਾ ਇਲਾਜ ਕਰਦੇ ਤੇ। ਤਾਂ ਜਦੋਂ ਵੈਦ ਜੀ ਬੁਲਾਏ ਤਾਂ ਵੈਦ ਜੀ ਨੇ ਦੇਖਿਆ, ਤਾਂ ਰਾਤ ਨੂੰ ਵੈਦ ਜੀ ਆਏ, ਉਹ ਕਹਿਣ ਲੱਗੇ ਸ੍ਰੀ ਰਾਮਚੰਦਰ ਜੀ ਨੂੰ, ਕਹਿਣ ਲੱਗੇ ਵੀ ਬਚ ਤਾਂ ਜਾਊਗਾ ਲਛਮਣ ਜੀ, ਬਚ ਤਾਂ ਜਾਣਗੇ ਜੇ ਤੜਕੇ ਦਿਨ ਚੜ੍ਹਦੇ ਤੋਂ ਪਹਿਲਾਂ ਫਲਾਣੇ ਪਹਾੜ 'ਤੇ ਇੱਕ ਬੂਟੀ ਖੜ੍ਹੀ ਆ, ਸਰਜੀਵਨ ਬੂਟੀ, ਉਹ ਕੋਈ ਲੈ ਕੇ ਆ ਜੇ ਆਪਣੇ ਕੋਲੇ ਤਾਂ ਇਹਨੂੰ ਉਹ ਬੂਟੀ ਖਵਾਈ ਜਾਵੇ ਤਾਂ ਇਹ ਬਚ ਰਹਿਣਗੇ। ਤਾਂ ਸੈਨਾ ਬਹੁਤ ਹੀ ਸ੍ਰੀ ਰਾਮਚੰਦਰ ਜੀ ਦੀ, ਬਾਂਦਰਾਂ ਦੀ, ਹਾਥੀਆਂ ਦੀ, ਚਿੱਤਿਆਂ ਦੀ, ਸ਼ੇਰਾਂ ਦੀ, ਭੂਤਾਂ ਦੀ, ਪ੍ਰੇਤਾਂ ਦੀ। ਤਾਂ ਬਾਂਦਰ ਬੈਠੇ ਬੈਠੇ ਸ੍ਰੀ ਹਨੂਮਾਨ ਕਹਿਣ ਲੱਗੇ ਵੀ ਸਾਡਾ ਇੱਕ ਬੰਦਾ ਵਗ ਜਾਂਦਾ ਜੀ, ਮੈਂ ਚੱਕ ਲਿਆਉਣਾ। ਹਨੂਮਾਨ ਕਹਿੰਦਾ ਜਾ ਕੇ ਪੱਟ ਲਿਆਉਣੀ ਆ ਬੂਟੀ ਤਾਂ। ਤਾਂ ਰਾਮਚੰਦਰ ਜੀ ਕਹਿਣ ਲੱਗੇ, ਜਾ ਹਨੂਮਾਨ ਫਿਰ ਜੇ ਤੂੰ ਜਾਣਾ ਚਾਹੁੰਦਾ ਵਗ ਜਾ ਪਹਾੜੀ 'ਤੇ। ਉਹਨੇ ਵੈਦ ਤੋਂ ਸਾਰਾ ਕੁਝ ਪੁੱਛਿਆ ਤਾਂ ਉਹ ਪਹਾੜੀ 'ਤੇ ਚਲੇ ਗਏ ਹਨੂਮਾਨ ਜੀ। ਹਨੂਮਾਨ ਜੀ ਦੇਖਦੇ ਨੇ ਚੰਨ ਚਾਨਣੀ ਰਾਤ ਹੈ, ਤਾਂ ਉਹ ਬੂਟੇ ਵੀ ਉਹ ਬੂਟੀ ਵਰਗੇ ਲੱਗਦੇ ਨੇ ਪਹਾੜ 'ਤੇ, ਸਾਰਾ ਪਹਾੜ ਇੱਕੋ ਜਿਹਾ ਹੀ ਲੱਗੇ। ਤਾਂ ਲਿਆਉਣੀ ਵੀ ਦਿਨ ਚੜ੍ਹਦੇ ਤੋਂ ਪਹਿਲਾਂ ਤੀ। ਤਾਂ ਉਹ ਹਨੂਮਾਨ ਜੀ ਨੇ ਸਾਰਾ ਪਹਾੜ ਚੱਕ ਲਿਆ ਹੱਥ 'ਤੇ। ਸਰਦਾ ਸਰਦਾ ਭਾਵਨਾ ਤੀ ਹਨੂਮਾਨ ਜੀ ਅੰਦਰ, ਤਾਂ ਚੱਕਿਆ ਹੋਇਆ। ਸੂਰਜ ਆਇਆ ਮੂਹਰੇ, ਸੂਰਜ ਜਾੜ ਥੱਲੇ ਦੇ ਲਿਆ ਵੀ ਇਹਨੂੰ ਚੜ੍ਹ ਨਹੀਂ ਦੇਣਾ। ਤਾਂ ਉਹ ਲੈ ਗਿਆ ਜਿੱਥੇ ਰਾਮਚੰਦਰ ਜੀ ਅਤੇ ਲਛਮਣ ਜੀ ਲਈ ਬੈਠੇ ਤੇ ਰਾਮਚੰਦਰ ਜੀ। ਤਾਂ ਜਾ ਕੇ ਵੈਦ ਕਹਿੰਦਾ ਤਾਂ ਸਾਰਾ ਪਹਾੜੇ ਚੱਕੀਆਂ ਆਉਂਦਾ, ਇਹਨੂੰ ਬੂਟੀ ਇਕੱਲੀ ਨਹੀਂ ਦਿਖੀ। ਤਾਂ ਉਹ ਕਹਿੰਦਾ ਜੀ, ਹਨੂਮਾਨ ਕਹਿੰਦਾ ਮੈਨੂੰ ਤਾਂ ਸਾਰੀ ਕਹਿੰਦਾ ਬੂਟੀਆਂ ਹੀ ਲੱਗਣ ਲੱਗੀਆਂ, ਟਾਈਮ ਘੱਟ ਤੀ ਤਾਂ ਕਰਕੇ ਮੈਂ ਸਾਰਾ ਪਹਾੜੇ ਚੱਕ ਲਿਆ।
ਤਾਂ ਵੈਦ ਜੀ ਨੇ ਵਿੱਚੋਂ ਬੂਟੀ ਲਈ, ਬੂਟੀ ਲੈ ਕੇ ਉਹ ਬੂਟੀ ਲਛਮਣ ਜੀ ਦੇ ਮੂੰਹ 'ਚ ਪਾਈ, ਤਾਂ ਲਛਮਣ ਜੀ ਰਾਮ ਰਾਮ ਕਰਦੇ ਖੜ੍ਹੇ ਹੋ ਗਏ। ਜਦੋਂ ਬੈਠੇ ਹੋਏ ਤਾਂ ਰਾਮਚੰਦਰ ਜੀ ਕਹਿਣ ਲੱਗੇ, ਕਿਉਂ ਕਹਿੰਦੇ ਰਾ ਲਛਮਣ ਨੀਂਦ ਬਹੁਤ ਵਧੀਆ ਆਈ। ਕਹਿੰਦੇ ਤੈਨੂੰ ਨੀਂਦ ਨਹੀਂ ਆਈ ਤੀ, ਤੈਨੂੰ ਮੁਰਸਾ ਆ ਗਈ ਤੀ, ਤੈਨੂੰ ਮੌਤ ਦੇ ਘਾਟ ਉਤਾਰਤਾ ਤੀ ਰਾਵਣ ਨੇ, ਤਾਂ ਇਸ ਲਈ ਤੈਨੂੰ ਬੂਟੀ ਮੰਗਾ ਕੇ ਆਹ ਜਿਹੜਾ ਪਹਾੜ ਪਿਆ ਹਨੂੰਮਾਨ ਲਿਆ ਚੱਕ ਕੇ, ਇਹ ਉਹੀ ਬੇਰ ਆ ਜਿਹੜਾ ਅਸੀਂ ਨੇ ਖਾ ਕੇ ਸਿੱਟਿਆ ਸੀ ਪਹਾੜੀ 'ਤੇ, ਉਹਦੀ ਸਰਜੀਵਨ ਬੂਟੀ ਹੈ, ਉਹ ਬੇਰ ਤੋਂ ਬੂਟੀ ਬਣੀ ਤਾਂ ਤੇਰੀ ਮੌਤ ਤੈਨੂੰ ਆ ਨਹੀਂ ਸਕੀ, ਤਾਂ ਇਹਦੀ ਉਹ ਬੇਰ ਦੀ ਬੂਟੀ ਬਣ ਕੇ ਤੈਨੂੰ ਬੂਟੀ ਦੇ ਰੂਪ 'ਚ ਦਿੱਤਾ ਗਿਆ। ਤਾਂ ਲਛਮਣ ਜੀ ਹੱਥ ਜੋੜ ਕੇ ਖੜ੍ਹ ਗਏ, ਕਹਿੰਦੇ ਇਹ ਰਾਮਚੰਦਰ ਜੀ ਤੇਰੀਆਂ ਲੀਲਾ ਦੇ ਤੂੰ ਹੀ ਰੰਗ ਜਾਣਦਾ ਹੈ। ਤਾਂ ਇੰਨੀਆਂ ਗੱਲਾਂ ਕਰਦਾ ਮੈਂ ਸਭ ਦਾ ਧੰਨਵਾਦ ਕਰਦਾ ਅਤੇ ਰਾਮ ਭਗਤਾਂ ਦਾ ਸਾਰਿਆਂ ਨੂੰ ਇਸ ਰਾਮ ਮੰਦਰ ਦੀਆਂ, ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਅਤੇ ਸਪੋਰਟ ਕਰਿਆ ਕਰੋ। ਸਾਰੇ ਭਾਈਆਂ ਨੂੰ, ਹਿੰਦੂ ਵੀਰਾਂ ਨੂੰ ਰਾਮ ਰਾਮ, ਨਮਸਤੇ, ਖੁਦਾ ਹਾਫਿਜ਼।